ਜੰਗਲਾਤ ਮਾਫੀਆ ਸਰਗਰਮ ਹੋ ਚੁੱਕਿਆ ਹੈ, ਨਜ਼ਰ ਆ ਰਿਹਾ ਹੈ, ਸਰਗਰਮ ਹੋ ਚੁੱਕਿਆ ਹੈ ਪੂਰੀ ਤਰੀਕੇ ਦੇ ਨਾਲ ਤੇ ਆਏ ਦਿਨ ਸਰਕਾਰੀ ਜੰਗਲਾਂ ਦੇ ਵਿੱਚੋਂ ਜਿਹੜਾ ਹੈ ਜੰਗਲਾਤ ਮਾਫੀਆ ਦੇ ਵੱਲੋਂ ਬੇਸ਼ਕੀਮਤੀ ਲੱਕੜ, ਜਿਸ ਦੀ ਕਟਾਈ ਤੇ ਸਰਕਾਰ ਦੇ ਵੱਲੋਂ ਮੁਕੰਮਲ ਤਰੀਕੇ ਦੇ ਨਾਲ ਮਨਾਹੀ ਹੈ, ਜੰਗਲਾਤ ਮਾਫੀਆ ਦੇ ਵੱਲੋਂ ਲੱਕੜ ਨੂੰ ਕੱਟ ਕੇ ਰਫੂ ਚੱਕਰ ਹੋ ਜਾਂਦੇ ਨੇ। ਸੁਜਾਨਪੁਰ ਦੇ ਪਿੰਡ ਅਤੇਪੁਰ ਦੇ ਵਿੱਚ ਜਿਹੜਾ ਹੈ ਵਣ ਮਾਫੀਆ ਸਰਗਰਮ ਹੋ ਚੁੱਕਿਆ ਹੈ ਤੇ ਜੰਗਲਾਤ ਵਿਭਾਗ ਦੇ ਜੰਗਲਾਂ ਦੇ ਵਿੱਚੋਂ ਮਾਫੀਆ ਨੇ ਜਿਹੜੇ ਦਰਖਤ ਨੇ ਉਹ ਕੱਟ ਲਏ ਨੇ। ਜੰਗਲਾਤ ਵਿਭਾਗ ਦੇ ਪੁਲਿਸ ਨੂੰ ਜਿਹੜੀ ਇਸ ਦੀ ਸ਼ਿਕਾਇਤ ਕੀਤੀ ਗਈ ਹੈ।
ਇਹ ਜਿਹੜਾ ਬੂਟੇ ਵਢੋਏ ਨੇ, ਗਲਤ ਤਰੀਕਾ, ਮਤਲਬ ਕਿ ਗਲਤ ਕਾਰਵਾਈ ਹੋਈ ਹੈ, ਕਿਉਂਕਿ ਵਣ ਵਿਭਾਗ ਵੱਲੋਂ ਵੀ ਇੱਧਰ ਆਉਣਾ ਜਾਣਾ ਘੱਟ ਹੈ, ਜਾਂ ਇਹ ਬੰਦਾ ਇੱਕ ਰਾਤ ਤੇ ਪੱਕਾ ਡਿਊਟੀ ਹੋਣਾ ਚਾਹੀਦਾ ਹੈ, ਕਿਉਂਕਿ ਇੱਥੋਂ ਤੋਂ ਲੈ ਕੇ ਮਾਧੋਪੁਰ ਤੱਕ ਪੂਰਾ ਇਹ ਅਜੀਤਪੁਰ ਤੱਕ ਪੂਰਾ ਨਹਿਰ ਦਾ ਮਹਿਕਮਾ ਆ। ਨਹਿਰ ਮਹਿਕਮੇ ਦਾ ਕਮ ਸੇ ਕਮ ਇੱਕ ਬੰਦਾ 12 ਵਜੇ, 1 ਵਜੇ, 4 ਵਜੇ ਮਤਲਬ ਕਿ ਚੱਕਰ ਮਾਰਨਾ ਚਾਹੀਦਾ।
forest department ਦਾ ਵੀ?
forest ਬਿਲਕੁਲ ਸਰ, ਦੋ ਬੰਦੇ ਨਹੀਂ, ਉਹ ਤਿੰਨ ਹੋਣ, ਤਾਂ ਕਿ ਪਿੰਡ ਦੇ ਲੋਕੀ ਵੀ ਆਉਂਦੇ ਜਾਂਦੇ ਨੇ, ਕੋਈ ਉਹਨਾਂ ਨੂੰ ਮਤਲਬ ਕਿ ਡਰ, ਮਤਲਬ ਕਿ ਸਾਨੂੰ ਵੀ ਕੋਈ ਡਰ ਨਹੀਂ ਹੋਏਗਾ ਤਾਂ ਉਹਨਾਂ ਨੂੰ ਕੋਈ ਡਰ ਨਹੀਂ ਹੋਏਗਾ। ਉਹਨਾਂ ਨੂੰ ਪਤਾ ਪਿੰਡ ਦੇ ਬੰਦੇ ਇਸ ਲਾਗੇ ਪਏ ਘਰ ਨੇ, ਇਹ ਲਾਗੇ ਸਾਰੇ ਘਰ ਨੇ। ਤੇ ਮਤਲਬ ਗਲਤ ਕਾਰਵਾਈ ਹੈ ਜਿਹੜੀ ਹੋਈ ਹੈ।
ਕਿੰਨੇ ਕੁ ਬੂਟੇ ਕਟਾਈ ਹੋਏ ਨੇ?
ਬੂਟੇ ਸਰ 15 ਕੁ, 10-15 ਬੂਟੇ ਤੇ ਹੈ। ਹੁਣ ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਸਾਹਮਣੇ ਲੱਭਣ ਡਿਆ ਸਭ ਕੁਝ।
ਸਰਕਾਰ ਵੱਲੋਂ ਇਹਨਾਂ ਬੂਟਿਆਂ ਤੇ ਪਾਬੰਦੀ ਲਗਾ ਰੱਖੀ ਹੈ।